ਸਵੇਰੇ ਫੋਨ ਆਇਆ ਸੀ 7, 7:30 ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ। ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ ਸਾਰਾ ਕੁਛ ਲੈ ਗਏ ਦੇ ਆ। ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ। ਮੈਨੂੰ ਸਵੇਰੇ ਫੋਨ ਆਇਆ ਸੀ 7, 7:30 ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ। ਫਿਰ ਮੇਰੇ ਲਾਗੇ ਦੋਸਤ ਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਆਏ ਪਹਿਲੇ ਮੇਰੇ ਤੋਂ ਪਹਿਲੇ। ਫਿਰ ਮੈਂ ਆਇਆ, ਦੇਖਿਆ ਤੇ ਸ਼ਟਰ ਟੁੱਟੇ ਦਾ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਮੂਨ ਸਾਰਾ ਲੈ ਗਏ ਦੇ ਆ। ਨੁਕਸਾਨ ਭਾਜੀ, ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ ਸਾਰਾ ਕੁਛ ਲੈ ਗਏ ਦੇ ਆ। ਬਾਕੀ ਹਜੇ ਮੈਂ ਦੇਖ ਰਿਹਾ ਵਾਂ। ਅੰਦਾਜ਼ਾ ਭਾਜੀ ਹਜੇ ਤੇ ਕੁਛ ਕਹਿ ਨਹੀਂ ਸਕਦੇ, ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ। ਉੱਦਾਂ ਜਿਹੜੀਆਂ ਜੈਕਟਾਂ ਵਾਲੇ ਲਿਫਾਫੇ ਸੀ ਉਹ 1.5 1.75 ਲੱਖ ਦੇ ਹੈਗੇ ਸੀ। ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਸਾਰਾ, ਪੈਂਟਾਂ ਪੁੰਟਾਂ, ਵੱਡੇ ਜੈਕਟਾਂ, ਟਰੈਕ ਸੂਟ, ਅਸੈਸਰੀ ਵਗੈਰਾ ਸਾਰੇ, ਪਰਸ ਪੁਰਸ ਸਾਰੇ, ਛੋਟੀਆਂ ਚੀਜ਼ਾਂ ਸਾਰਾ ਕੁਛ ਲੈ ਗਏ ਆ।
ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਕੋਲ ਗਏ ਸੀ ਭਾਜੀ, ਆਏ ਆ, ਉਹ ਦੇਖ ਕੇ ਤੇ ਚਲੇ ਗਏ ਆ। ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ, ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ। ਆਓ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ ਪੁਲਿਸ ਵਾਲੇ, ਜਿਹੜੇ ਲਾਗੇ ਲੱਗੇ ਦੇ ਆ ਸਕੂਲਾਂ ਸਕਾਲਾਂ ਦੇ, ਮੇਰੇ ਨਾਲ ਲੱਗੇ ਦੇ ਸਾਰੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ।
ਇਹ ਵੀ ਸ਼ਟਰ ਸ਼ੁਟਰ ਤੋੜਿਆ, ਕਿੱਦਾਂ ਤੋੜਿਆ?
ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ, ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਹੇ ਦੀ ਰੋਡ ਰੂਡ ਨਾਲ ਸ਼ਟਰ ਤੋੜੇ ਦਾ ਆ ਮਤਲਬ, ਤੇ ਇਹ ਸ਼ੀਸ਼ੇ ਦਾ ਲੋਕ ਹੀ ਇਹ ਟੁੱਟੇ ਦਾ ਆ, ਬਾਕੀ ਜਿਹੜੇ ਲੋਕ ਨਹੀਂ ਟੁੱਟੇ ਦੇ, ਉਹਨਾਂ ਨੇ ਸ਼ਟਰ ਦੀ ਸਾਈਡ ਤੋਂ ਤੋੜੇ ਦਾ ਆ ਤੇ ਉਹ ਅੰਦਰ ਵੜੇ ਦੇ ਆ। ਬਾਕੀ ਅੰਦਰ ਲਾਈਟਾਂ ਲੂਈਟਾਂ ਜਗੀ ਦੇ, ਪੱਖੇ ਪੁੱਖੇ ਸਾਰੇ। ਸਵੇਰੇ ਫੋਨ ਆਇਆ ਸੀ 7, 7:30 ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ। ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ ਸਾਰਾ ਕੁਛ ਲੈ ਗਏ ਦੇ ਆ। ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ। ਮੈਨੂੰ ਸਵੇਰੇ ਫੋਨ ਆਇਆ ਸੀ 7, 7:30 ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ। ਫਿਰ ਮੇਰੇ ਲਾਗੇ ਦੋਸਤ ਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਆਏ ਪਹਿਲੇ ਮੇਰੇ ਤੋਂ ਪਹਿਲੇ। ਫਿਰ ਮੈਂ ਆਇਆ, ਦੇਖਿਆ ਤੇ ਸ਼ਟਰ ਟੁੱਟੇ ਦਾ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਮੂਨ ਸਾਰਾ ਲੈ ਗਏ ਦੇ ਆ। ਨੁਕਸਾਨ ਭਾਜੀ, ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ ਸਾਰਾ ਕੁਛ ਲੈ ਗਏ ਦੇ ਆ। ਬਾਕੀ ਹਜੇ ਮੈਂ ਦੇਖ ਰਿਹਾ ਵਾਂ। ਅੰਦਾਜ਼ਾ ਭਾਜੀ ਹਜੇ ਤੇ ਕੁਛ ਕਹਿ ਨਹੀਂ ਸਕਦੇ, ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ। ਉੱਦਾਂ ਜਿਹੜੀਆਂ ਜੈਕਟਾਂ ਵਾਲੇ ਲਿਫਾਫੇ ਸੀ ਉਹ 1.5 1.75 ਲੱਖ ਦੇ ਹੈਗੇ ਸੀ। ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਸਾਰਾ, ਪੈਂਟਾਂ ਪੁੰਟਾਂ, ਵੱਡੇ ਜੈਕਟਾਂ, ਟਰੈਕ ਸੂਟ, ਅਸੈਸਰੀ ਵਗੈਰਾ ਸਾਰੇ, ਪਰਸ ਪੁਰਸ ਸਾਰੇ, ਛੋਟੀਆਂ ਚੀਜ਼ਾਂ ਸਾਰਾ ਕੁਛ ਲੈ ਗਏ ਆ।
ਤੁਸੀਂ ਪੁਲਿਸ ਨੂੰ
police ਕੋਲ ਗਏ ਸੀ ਭਾਜੀ, ਆਏ ਆ, ਉਹ ਦੇਖ ਕੇ ਤੇ ਚਲੇ ਗਏ ਆ। ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ, ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ। ਆਓ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ police ਵਾਲੇ, ਜਿਹੜੇ ਲਾਗੇ ਲੱਗੇ ਦੇ ਆ ਸਕੂਲਾਂ ਸਕਾਲਾਂ ਦੇ, ਮੇਰੇ ਨਾਲ ਲੱਗੇ ਦੇ ਸਾਰੇ ਹੀ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ।
ਇਹ ਵੀ ਸ਼ਟਰ ਸ਼ੁਟਰ ਤੋੜਿਆ, ਕਿੱਦਾਂ ਤੋੜਿਆ?
ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ, ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਹੇ ਦੀ ਰੋਡ ਰੂਡ ਨਾਲ ਸ਼ਟਰ ਤੋੜੇ ਦਾ ਆ ਮਤਲਬ, ਤੇ ਇਹ ਸ਼ੀਸ਼ੇ ਦਾ ਲੋਕ ਹੀ ਇਹ ਟੁੱਟੇ ਦਾ ਆ, ਬਾਕੀ ਜਿਹੜੇ ਲੋਕ ਨਹੀਂ ਟੁੱਟੇ ਦੇ, ਉਹਨਾਂ ਨੇ ਸ਼ਟਰ ਦੀ ਸਾਈਡ ਤੋਂ ਤੋੜੇ ਦਾ ਆ ਤੇ ਉਹ ਅੰਦਰ ਵੜੇ ਦੇ ਆ। ਬਾਕੀ ਅੰਦਰ ਲਾਈਟਾਂ ਲੂਈਟਾਂ ਜਗੀ ਦੇ, ਪੱਖੇ ਪੁੱਖੇ ਸਾਰੇ।